ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੀਲੀ ਸਰ੍ਹੋਂ ਹੁੰਦੀ ਹੈ, ਇਹ ਸਿਰਫ ਤੁਹਾਡੇ ਖਾਣੇ ਦਾ ਸਵਾਦ ਨਹੀਂ ਵਧਾਉਂਦੀ, ਬਲਕਿ ਤੁਹਾਡੇ ਜੀਵਨ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਵੀ ਦੂਰ ਕਰਦੀ ਹੈ। ਜੀ ਹਾਂ ਸੰਗਤ ਜੀ, ਪੀਲੀ ਸਰ੍ਹੋਂ ਜਿਸ ਨਾਲ ਤੁਸੀਂ ਦਾਲ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਅਤੇ ਤੁਹਾਡੇ ਖਾਣੇ ਦਾ ਸਵਾਦ ਇੱਕਦਮ ਬਦਲ ਜਾਂਦਾ ਹੈ। ਸੰਗਤ ਜੀ, ਪੀਲੀ ਸਰ੍ਹੋਂ ਤੁਹਾਡੇ ਜੀਵਨ ਵਿੱਚ ਜੇਕਰ ਤੁਸੀਂ ਇਸ ਨੂੰ ਵਰਤੋਂ ਵਿੱਚ ਲੈ ਆਉਂਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਤੁਰੰਤ ਬਦਲਾਵ ਆ ਜਾਂਦਾ ਹੈ। ਤੁਹਾਡੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਅੱਜ ਦੀ ਵੀਡੀਓ ਬਹੁਤ ਹੀ ਖਾਸ ਅਤੇ ਮਹੱਤਵਪੂਰਨ ਹੋਣ ਵਾਲੀ ਹੈ। ਅੱਜ ਦੀ ਇਸ ਵੀਡੀਓ ਵਿੱਚ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਾਂਗੀ ਕਿ ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਉਪਾਅ ਸਫਲ ਨਹੀਂ ਹੋ ਰਹੇ ਹਨ ਜਾਂ ਵਿਆਹ ਦਾ ਯੋਗ ਨਹੀਂ ਬਣ ਰਿਹਾ ਹੈ, ਤੁਸੀਂ ਬਹੁਤ ਸਾਰੇ ਉਪਾਅ ਕਰਕੇ ਥੱਕ ਚੁੱਕੇ ਹੋ ਅਤੇ ਤੁਹਾਨੂੰ ਕੋਈ ਸਫਲਤਾ ਨਹੀਂ ਮਿਲ ਰਹੀ। ਕੁਝ ਉਪਾਅ ਨੂੰ ਕਰਨ ਦੇ ਬਾਵਜੂਦ ਵਿਆਹ ਦੇ ਯੋਗ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਤਾਂ ਅਜਿਹੇ ਵਿੱਚ ਤੁਹਾਨੂੰ ਪੀਲੀ ਸਰ੍ਹੋਂ ਦਾ ਇੱਕ ਛੋਟਾ ਜਿਹਾ ਉਪਾਅ ਜੋ ਕਿ ਰਾਤ ਦੇ ਸਮੇਂ ਕਰਨ ਵਾਲਾ ਹੈ, ਇਹ ਇੰਨਾ ਚਮਤਕਾਰੀ ਉਪਾਅ ਹੈ ਕਿ ਕਰਦੇ ਤੁਰੰਤ ਹੀ ਇਸ ਦਾ ਤੁਹਾਨੂੰ 24 ਘੰਟਿਆਂ ਦੇ ਅੰਦਰ ਨਤੀਜਾ ਦਿਖੇਗਾ। ਤੁਰੰਤ ਇਸ ਦਾ ਅਸਰ ਦਿਖਾਈ ਦੇਵੇਗਾ। ਤੁਹਾਡੇ ਬੱਚਿਆਂ ਦੇ ਰਿਸ਼ਤੇ ਜਿਸ ਬਾਰੇ ਗੱਲ ਚੱਲ ਰਹੀ ਹੈ ਉਹ ਪੱਕੀ ਹੋਵੇਗੀ ਅਤੇ ਜੇ ਮੰਨ ਲਓ ਰਿਸ਼ਤਾ ਤੁਹਾਨੂੰ ਆ ਹੀ ਨਹੀਂ ਰਿਹਾ ਤਾਂ ਰਿਸ਼ਤਾ ਤੁਰੰਤ ਆਵੇਗਾ। ਰਿਸ਼ਤੇ ਵਾਲੇ ਖੁਦ ਚੱਲ ਕੇ ਆਉਣਗੇ। ਤੁਸੀਂ ਹੈਰਾਨ ਰਹਿ ਜਾਓਗੇ ਕਿ ਛੋਟੇ ਜਿਹੇ ਉਪਾਅ ਨਾਲ ਇੰਨਾ ਵੱਡਾ ਚਮਤਕਾਰ ਕਿਵੇਂ ਹੋ ਗਿਆ। ਸਾਧ ਸੰਗਤ ਜੀ, ਇਸ ਉਪਾਅ ਦਾ ਲਾਭ ਲੱਖਾਂ ਲੋਕਾਂ ਨੂੰ ਮਿਲ ਚੁੱਕਾ ਹੈ। ਯਕੀਨ ਮੰਨੋ, ਤੁਹਾਨੂੰ ਵੀ 100% ਇਸ ਉਪਾਅ ਦਾ ਲਾਭ ਮਿਲੇਗਾ ਜੇਕਰ ਤੁਸੀਂ ਇਸ ਸਮੱਸਿਆ ਵਿੱਚੋਂ ਗੁਜ਼ਰ ਰਹੇ ਹੋ। ਤਾਂ ਸੰਗਤ ਜੀ, ਉਪਾਅ ਕਿਸ ਪ੍ਰਕਾਰ ਕਰਨਾ ਹੈ, ਉਪਾਅ ਨੂੰ ਕਰਨ ਦੀ ਸਹੀ ਵਿਧੀ ਕੀ ਹੈ, ਸਭ ਕੁਝ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਹਾਡੇ ਸਾਰਿਆਂ ਤੋਂ ਬੇਨਤੀ ਹੈ ਕਿ ਜੇਕਰ ਤੁਸੀਂ ਵੀਡੀਓ ਪਸੰਦ ਕਰਦੇ ਹੋ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੁਹਾਡਾ ਸਬਸਕ੍ਰਾਈਬ ਕਰਨਾ ਸਾਡੀ ਹਿੰਮਤ ਅਤੇ ਹੌਸਲਾ ਦਿੰਦਾ ਹੈ ਅਤੇ ਤੁਹਾਡਾ ਸ਼ੇਅਰ ਕਰਨਾ ਦੂਜਿਆਂ ਦੇ ਜੀਵਨ ਦੇ ਵਿੱਚ ਜਦੋਂ ਬਦਲਾਵ ਲਿਆਉਂਦਾ ਹੈ ਤਾਂ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਆਪਣੇ ਆਪ ਹੀ ਆਉਂਦੀਆਂ ਹਨ। ਸੰਗਤ ਜੀ, ਤੁਸੀਂ ਫਿਰ ਪੁੰਨ ਦੇ ਭਾਗੀ ਬਣਦੇ ਹੋ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਵੀਰਵਾਰ ਦੇ ਦਿਨ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਕੋਈ ਵੀ ਵੀਰਵਾਰ ਹੋਵੇ, ਵੀਰਵਾਰ ਦੇ ਦਿਨ ਇਸ ਉਪਾਅ ਨੂੰ ਕਰ ਲਿਓ। ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਇਹ ਉਪਾਅ ਤੁਹਾਨੂੰ ਆਪਣੇ ਪੂਜਾ ਘਰ ਵਿੱਚ ਹੀ ਕਰਨਾ ਹੈ।
ਰਾਤ ਨੂੰ। ਅਤੇ ਵੀਰਵਾਰ ਤੋਂ ਇਲਾਵਾ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਪੁੰਨਿਆ ਨਛੱਤਰ ਵਿੱਚ ਵੀ ਰਾਤ ਨੂੰ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਪੂਰਨਮਾਸ਼ੀ ਅਤੇ ਏਕਾਦਸ਼ੀ ਦੀ ਰਾਤ ਨੂੰ ਵੀ ਕਰ ਸਕਦੇ ਹੋ, ਪਰ ਫਿਰ ਵੀ ਕਹਾਂਗੀ ਕਿ ਕੋਸ਼ਿਸ਼ ਕਰੋ ਕਿ ਵੀਰਵਾਰ ਹੋਵੇ, ਕੋਈ ਵੀ ਵੀਰਵਾਰ ਹੋਵੇ, ਉਸ ਦਿਨ ਤੁਸੀਂ ਉਪਾਅ ਕਰ ਲਓ ਤਾਂ ਜ਼ਿਆਦਾ ਬਿਹਤਰ ਰਹੇਗਾ। ਤੁਸੀਂ ਆਪਣੀ ਪੂਜਾ ਘਰ ਵਿੱਚ ਬੈਠੋ ਸ਼ਾਮ ਦੇ ਸਮੇਂ, ਯਾਨੀ ਕਿ ਰਾਤ ਨੂੰ ਨਹਾ ਧੋ ਕੇ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਤਸਵੀਰ ਹੋਵੇ, ਮੂਰਤੀ ਹੋਵੇ, ਜੋ ਵੀ ਹੋਵੇ ਤੁਹਾਡੇ ਸਾਹਮਣੇ ਹੋਵੇ, ਉੱਥੇ ਬੈਠ ਜਾਣਾ ਹੈ। ਥੋੜ੍ਹੀ ਜਿਹੀ ਲੈਣੀ ਹੈ ਪੀਲੀ ਸਰ੍ਹੋਂ, ਘੱਟੋ ਘੱਟ 2 ਚਮਚ, ਅਤੇ ਤੁਸੀਂ ਉਸ ਨੂੰ ਲੈ ਕੇ ਬੈਠੋ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੇ ਸਾਹਮਣੇ ਰਾਤ ਨੂੰ। ਹੁਣ ਸਭ ਤੋਂ ਪਹਿਲਾਂ ਕਟੋਰੀ ਦੇ ਵਿੱਚੋਂ ਤੁਸੀਂ ਜਿਹੜੇ 2 ਚਮਚ ਪੀਲੀ ਸਰ੍ਹੋਂ ਹੈ, ਉਸ ਵਿੱਚੋਂ 1 ਚਮਚ ਪੀਲੀ ਸਰ੍ਹੋਂ ਭਰ ਕੇ ਕੱਢ ਲਓ ਅਤੇ ਆਪਣੀ ਹਥੇਲੀ ਦੇ ਵਿੱਚ ਰੱਖ ਲਓ, ਜੋ ਕਿ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਗੁਰੂ ਦਾ ਸਰੂਪ ਹਨ, ਬ੍ਰਹਿਸਪਤੀ ਦਾ ਸਰੂਪ ਹਨ। ਇਸ ਲਈ ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਬੈਠਣਾ ਹੈ। ਤੁਸੀਂ ਉਹਨਾਂ ਦੇ ਅੱਗੇ ਬੈਠ ਕੇ ਪ੍ਰਾਰਥਨਾ ਕਰਨੀ ਹੈ, ਬੱਚਿਆਂ ਦੇ ਵਿਆਹ ਤੋਂ ਹਰ ਪ੍ਰਕਾਰ ਦੀ ਰੁਕਾਵਟ, ਮੁਸ਼ਕਲ ਦੂਰ ਕਰਨ ਦੀ ਪ੍ਰਾਰਥਨਾ ਕਰੋ, ਪਿੱਤਰ ਦੋਸ਼ ਦੂਰ ਕਰਨ ਦੀ ਪ੍ਰਾਰਥਨਾ ਕਰੋ ਤੇ ਨਜ਼ਰ ਦੋਸ਼ ਕਰਨ ਦੀ ਪ੍ਰਾਰਥਨਾ ਕਰੋ। ਹਰ ਪ੍ਰਕਾਰ ਦਾ ਜੋ ਵੀ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ, ਤੁਸੀਂ ਜਾਣਦੇ ਹੋ ਕਿ ਕਿੰਨੀ ਪਰੇਸ਼ਾਨੀ ਆ ਰਹੀ ਹੈ, ਉਸੇ ਪਰੇਸ਼ਾਨੀ ਦਾ ਜ਼ਿਕਰ ਕਰਦੇ ਹੋਏ ਮਨ ਹੀ ਮਨ ਸੋਚਦੇ ਹੋਏ ਭਗਵਾਨ ਵਿਸ਼ਨੂੰ ਜੀ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਸੰਗਤ ਜੀ, ਪ੍ਰਾਰਥਨਾ ਕਰਨ ਤੋਂ ਬਾਅਦ ਇੱਕ ਕਟੋਰੀ ਲੈਣੀ ਹੈ ਸਟੀਲ ਦੀ। ਉਸ ਕਟੋਰੀ ਵਿੱਚ ਇਹ ਜਿਹੜੀ ਤੁਹਾਡੀ ਮੁੱਠੀ ਵਿੱਚ ਪੀਲੀ ਸਰ੍ਹੋਂ ਹੈ, ਪੀਲੀ ਸਰ੍ਹੋਂ ਦੇ ਦਾਣੇ ਹਨ, ਇਸ ਨੂੰ ਉਸ ਵਿੱਚ ਪਾ ਦਿਓ। ਉਸ ਵਿੱਚ ਪਾਉਣ ਤੋਂ ਬਾਅਦ ਹੁਣ ਤੁਸੀਂ ਇੱਕ ਲੈਣੀ ਹੈ ਕਪੂਰ ਦੀ ਟਿੱਕੀ। ਇਹ ਸਟੀਲ ਦੀ ਕਟੋਰੀ ਵਿੱਚ ਜਾਂ ਚਾਂਦੀ ਦੀ ਕਟੋਰੀ ਵਿੱਚ ਹੀ ਤੁਹਾਨੂੰ ਕਰਨਾ ਹੈ, ਕਿਉਂਕਿ ਚਾਂਦੀ ਦੀ ਕਟੋਰੀ ਸਾਡੇ ਸਾਰਿਆਂ ਦੇ ਘਰਾਂ ਵਿੱਚ ਤਾਂ ਹੁੰਦੀ ਹੀ ਨਹੀਂ। ਇਸ ਲਈ ਤੁਸੀਂ ਸਟੀਲ ਦੀ ਕਟੋਰੀ ਵਿੱਚ ਇਸ ਉਪਾਅ ਨੂੰ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇੱਕ ਅਤੇ ਸਿਰਫ ਇੱਕ ਕਪੂਰ ਦੀ ਟਿੱਕੀ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ। ਅਤੇ ਕਪੂਰ ਦੀ ਟਿੱਕੀ ਨੂੰ ਤੁਸੀਂ ਜਿਵੇਂ ਹੀ ਅੱਗ ਲਗਾਓਗੇ ਵਿਸ਼ਨੂੰ ਭਗਵਾਨ ਦੇ ਸਾਹਮਣੇ ਤੇ ਇਸ ਕਟੋਰੀ ਵਿੱਚ, ਤਾਂ ਇਹ ਪੀਲੀ ਸਰ੍ਹੋਂ ਜਗ ਉੱਠੇਗੀ। ਜਿਵੇਂ ਹੀ ਪੀਲੀ ਸਰ੍ਹੋਂ ਜਲੇਗੀ, ਤੁਹਾਨੂੰ ਵਿਸ਼ਨੂੰ ਭਗਵਾਨ ਦੇ ਮੰਤਰ ਦਾ 21 ਵਾਰ ਜਾਪ ਕਰਨਾ ਹੈ। ਮੰਤਰ ਇੱਕ ਵਾਰ ਬੋਲ ਕੇ ਵੀ ਦੱਸ ਦਿੰਦੇ ਹਾਂ। ਮੰਤਰ ਇਸ ਪ੍ਰਕਾਰ ਹੈ: ਓਮ ਨਮੋ ਭਗਵਤੇ ਵਾਸੁਦੇਵੇ ਜਾਂ ਓਮ ਗੁਰਵੇ ਨਮੇ। ਇਸ ਮੰਤਰ ਨੂੰ ਬੋਲਣਾ ਹੈ। ਸੰਗਤ ਜੀ, ਇਸ ਮੰਤਰ ਨੂੰ 21 ਵਾਰ ਜਾਪ ਕਰਨ ਤੋਂ ਬਾਅਦ ਇਸ ਕਟੋਰੀ ਨੂੰ ਪਲੇਟ ਵਿੱਚ ਥੋੜ੍ਹਾ ਰੱਖ ਲਿਓ ਤੇ ਗਰਮ ਨਾ ਹੋ ਜਾਵੇ ਅਤੇ ਤੁਸੀਂ ਇਸ ਨੂੰ ਭਗਵਾਨ ਵਿਸ਼ਨੂੰ ਦੀ ਆਰਤੀ ਕਰੋ। ਇਸ ਜਲਦੀ ਹੋਈ ਪੀਲੀ ਸਰ੍ਹੋਂ ਨਾਲ ਤੁਹਾਨੂੰ ਆਰਤੀ ਕਰਨ ਤੋਂ ਬਾਅਦ ਇਸ ਵਿੱਚੋਂ ਧੂੰਆਂ ਨਿਕਲ ਰਿਹਾ ਹੋਵੇ ਜਾਂ ਇਸ ਵਿੱਚੋਂ ਅੱਗ ਜਲ ਰਹੀ ਹੋਵੇ, ਤਾਂ ਇਸ ਨੂੰ ਚੁੱਕ ਕੇ ਤੁਸੀਂ ਪੂਰੇ ਘਰ ਵਿੱਚ ਇੱਕ ਵਾਰ ਘੁਮਾ ਕੇ ਲੈ ਆਓ, ਲਿਆ ਕੇ ਵਿਸ਼ਨੂੰ ਭਗਵਾਨ ਦੇ ਸਾਹਮਣੇ ਫਿਰ ਤੋਂ ਰੱਖ ਦਿਓ। ਜੇਕਰ ਇਸ ਪ੍ਰਕਾਰ ਤੁਸੀਂ ਕਰਦੇ ਹੋ, ਤੁਸੀਂ ਜਿੰਨੀਆਂ ਵੀ ਵਿਘਨ ਰੁਕਾਵਟਾਂ ਤੁਹਾਡੇ ਜੀਵਨ ਵਿੱਚ ਆ ਰਹੀਆਂ ਹਨ, ਜੋ ਵੀ ਦੋਸ਼ ਬੱਚਿਆਂ ਦੇ ਵਿਆਹ ਵਿੱਚ ਆ ਰਹੇ ਸਨ, ਉਹ ਬੋਲੇ ਸਨ ਤੇ ਇਸ ਸਰ੍ਹੋਂ ਤੇ ਉਹ ਸਾਰੀ ਨਕਾਰਾਤਮਕਤਾ, ਨੈਗੇਟਿਵਿਟੀ ਜਲ ਕੇ ਰਾਖ ਹੋ ਗਈ ਹੈ, ਯਾਨੀ ਕਿ ਸਭ ਜਲ ਗਿਆ ਹੈ ਇਸ ਵਿੱਚ। ਅਤੇ ਹੁਣ ਜੋ ਤੁਹਾਡੇ ਕੋਲ ਦੂਸਰਾ ਚਮਚ ਪੀਲੀ ਸਰ੍ਹੋਂ ਦੇ ਦਾਣਿਆਂ ਦਾ ਬਚਿਆ ਹੈ, ਉਸ ਪੀਲੀ ਸਰ੍ਹੋਂ ਦੇ ਦਾਣੇ ਨੂੰ ਤੁਸੀਂ ਇੱਕ ਛੋਟਾ ਜਿਹਾ ਪੀਲਾ ਕੱਪੜਾ ਲਿਓ, ਰੁਮਾਲ ਟਾਈਪ ਦਾ, ਤੇ ਉਸ ਵਿੱਚ ਇਸ ਸਰ੍ਹੋਂ ਦੇ ਦਾਣੇ ਪਾ ਲਓ ਅਤੇ ਇੱਕ ਕਪੂਰ ਦੀ ਟਿੱਕੀ ਉਸ ਵਿੱਚ ਵੀ ਰੱਖ ਲਓ। ਹੁਣ ਇਸ ਨੂੰ ਤੁਸੀਂ ਭਗਵਾਨ ਵਿਸ਼ਨੂੰ ਦੇ ਅੱਗੇ ਅਰਪਿਤ ਕਰੋ ਤੇ ਵਿਸ਼ਨੂੰ ਭਗਵਾਨ ਦੇ ਅੱਗੇ ਅਰਪਿਤ ਕਰਨ ਤੋਂ ਬਾਅਦ ਬੱਚਿਆਂ ਦੇ ਜਲਦੀ ਵਿਆਹ ਦੀ ਪ੍ਰਾਰਥਨਾ ਕਰੋ, ਬੱਚਿਆਂ ਦੇ ਵਿਆਹ ਦੇ ਵਿਘਨ ਬਾਧਾ ਦੂਰ ਕਰਨ ਦੀ ਪ੍ਰਾਰਥਨਾ ਕਰੋ। ਯਾਨੀ ਕਿ ਜੋ ਪੀਲੇ ਕੱਪੜੇ ਵਿੱਚ ਪੀਲੀ ਸਰ੍ਹੋਂ ਦੇ ਦਾਣੇ ਤੇ ਕਪੂਰ ਰੱਖੇ ਹਨ, ਇਸ ਨੂੰ ਭਗਵਾਨ ਵਿਸ਼ਨੂੰ ਦੇ ਸਾਹਮਣੇ ਇਸ ਨੂੰ ਰੱਖਿਆ ਰਹਿਣ ਦਿਓ। ਰਾਤ ਨੂੰ ਘੰਟਾ 2 ਘੰਟਾ ਹੋ ਜਾਵੇ, ਜਿਵੇਂ ਹੀ ਤੁਸੀਂ ਸੌਣ ਲਈ ਜਾਓ, ਤੁਹਾਨੂੰ ਲੱਗੇ ਕਿ ਹੁਣ ਸੌਣ ਲਈ ਜਾ ਰਹੇ ਹਾਂ, ਤਾਂ ਇਸ ਪੋਟਲੀ ਨੂੰ ਚੁੱਕੋ, ਚੁੱਕ ਕੇ ਇਸ ਨੂੰ ਦੋ ਗੰਢਾਂ ਲਗਾ ਕੇ ਬੰਨ੍ਹ ਲਓ। ਬੰਨ੍ਹਣ ਤੋਂ ਬਾਅਦ ਬੱਚੇ ਜਿਸ ਕਮਰੇ ਵਿੱਚ ਸੌਂਦੇ ਹਨ, ਜਿਸ ਬੱਚੇ ਲਈ ਤੁਸੀਂ ਇਹ ਉਪਾਅ ਕਰ ਰਹੇ ਹੋ, ਉਸ ਕਮਰੇ ਦੇ ਜੇਕਰ ਦਰਵਾਜ਼ੇ ਦੇ ਉੱਪਰ ਕੋਈ ਰੱਖਣ ਦੀ ਜਗ੍ਹਾ ਹੋਵੇ, ਉੱਥੇ ਇਹ ਇੱਕ ਚਮਚ ਪੀਲੀ ਸਰ੍ਹੋਂ ਅਤੇ ਇੱਕ ਕਪੂਰ ਦੀ ਟਿੱਕੀ ਪੀਲੇ ਕੱਪੜੇ ਵਿੱਚ ਬੰਨ੍ਹੀ ਹੋਈ ਹੈ, ਭਗਵਾਨ ਵਿਸ਼ਨੂੰ ਦੇ ਅੱਗੇ ਤੋਂ ਚੁੱਕ ਕੇ ਚੁੱਪਚਾਪ ਬਿਨਾਂ ਕਿਸੇ ਨੂੰ ਦੱਸੇ ਉੱਥੇ ਰੱਖ ਦੇਣਾ ਹੈ। ਅਤੇ ਮੰਨ ਲਓ ਜੇਕਰ ਦਰਵਾਜ਼ੇ ਦੇ ਉੱਪਰ ਕੋਈ ਅਜਿਹੀ ਜਗ੍ਹਾ ਨਾ ਹੋਵੇ ਤੁਹਾਡੇ ਰੱਖਣ ਦੀ, ਬੱਚੇ ਦੇ ਕਮਰੇ ਵਿੱਚ ਕੋਈ ਅਲਮਾਰੀ ਹੋਵੇ, ਕੋਈ ਅਜਿਹੀ ਜਗ੍ਹਾ ਹੋਵੇ ਜਿੱਥੇ ਸੁਰੱਖਿਅਤ ਇਹ ਪੋਟਲੀ ਰੱਖੀ ਜਾ ਸਕੇ, ਇਸ ਨੂੰ ਉੱਥੇ ਰੱਖ ਦੇਣਾ ਹੈ। ਪਰ ਇਹ ਧਿਆਨ ਰੱਖੋ ਕਿ ਸਾਹਮਣੇ ਦਿਖਾਈ ਨਾ ਦੇਵੇ। ਤਾਂ ਸੰਗਤ ਜੀ, ਬੱਚੇ ਜਿਸ ਕਮਰੇ ਵਿੱਚ ਸੌਂਦੇ ਹੋਣ, ਉਸ ਕਮਰੇ ਵਿੱਚ ਇਸ ਨੂੰ ਰੱਖ ਦੇਣਾ ਹੈ। ਤੁਸੀਂ ਦੇਖੋਗੇ ਕਿ 24 ਘੰਟਿਆਂ ਦੇ ਅੰਦਰ ਅੰਦਰ ਅਸਰ ਦਿਖੇਗਾ ਇਸ ਚੀਜ਼ ਦਾ। ਬੱਚਿਆਂ ਦੇ ਕਮਰੇ ਦੀ ਸਾਰੀ ਨਕਾਰਾਤਮਕਤਾ ਖਤਮ ਹੋਵੇਗੀ, ਬੱਚਿਆਂ ਦੇ ਖੁਦ ਦੇ ਉੱਪਰੋਂ ਜਿੰਨੀ ਵੀ ਨਕਾਰਾਤਮਕਤਾ ਹੈ ਉਹ ਸਾਰੀ ਸਮਾਪਤ ਹੋ ਜਾਵੇਗੀ। ਤੇ ਭਗਵਾਨ ਵਿਸ਼ਨੂੰ ਦੇ ਅੱਗੇ ਪੀਲੀ ਸਰ੍ਹੋਂ ਜਲਾਉਂਦੇ ਹੀ ਉਸ ਨੂੰ ਪੂਰੇ ਘਰ ਵਿੱਚ ਘੁਮਾ ਕੇ ਲਿਆਉਣ ਨਾਲ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਗੁਰੂ ਉਸੇ ਵਕਤ, ਉਸੇ ਦਿਨ ਤੋਂ, ਉਸੇ ਸਮੇਂ ਤੋਂ ਹੀ ਮਜ਼ਬੂਤ ਹੋਣਾ ਸ਼ੁਰੂ ਹੋ ਜਾਵੇਗਾ। ਤੇ ਤੁਸੀਂ ਇਹ ਦੇਖਿਓ ਕਿ ਦੂਸਰੇ ਤੀਸਰੇ ਦਿਨ ਹੀ ਜੋ ਰਿਸ਼ਤਾ ਆਇਆ ਹੋਇਆ ਹੈ ਜਾਂ ਨਹੀਂ ਆਇਆ ਤਾਂ ਆ ਜਾਵੇਗਾ ਰਿਸ਼ਤਾ, ਅਤੇ ਜੋ ਆਵੇਗਾ ਰਿਸ਼ਤਾ ਉਹ 4-5 ਦਿਨ ਦੇ ਅੰਦਰ ਅੰਦਰ ਉਹਨਾਂ ਲੋਕਾਂ ਦੇ ਦਿਮਾਗ ਵਿੱਚ ਅਜਿਹਾ ਪਰਿਵਰਤਨ, ਇੰਨਾ ਬਦਲਾਵ ਆ ਜਾਵੇਗਾ, ਮੂਡ ਉਹਨਾਂ ਦਾ ਇੰਨਾ ਬਣ ਜਾਵੇਗਾ ਕਿ ਉਹ ਬੱਚਿਆਂ ਦੇ ਤੁਰੰਤ ਵਿਆਹ ਦਾ ਯੋਗ ਪੱਕਾ ਕਰਨ ਦੀ ਗੱਲ ਕਰਨਗੇ। ਇਹ ਸਾਰੀ ਜਿਹੜੀ ਆਰਤੀ ਤੁਸੀਂ ਕੀਤੀ ਹੈ, ਉਸ ਨੂੰ ਕਿਸੇ ਦਰਖਤ ਪੌਦੇ ਵਿੱਚ ਪਾ ਦਿਓ ਅਤੇ ਇਹ ਜਿਹੜੀ ਪੋਟਲੀ ਹੈ, ਇਸ ਨੂੰ ਬਾਅਦ ਵਿੱਚ ਵਿਆਹ ਦੇ ਪਾਣੀ, ਇਸ ਨੂੰ ਵਿਆਹ ਦੇ ਬਾਅਦ ਵਿੱਚ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦਿਓ। ਤਾਂ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।